ਗੋਜਰੀ। ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੇ। ਸਰਪ ਜੋਨ ਵਲ ਵਲ ਅਵਤਰੈ। ਹਰੀ ਬਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬੇਸਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਵਲ ਵਲ ਅਵਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਤ ਤ੍ਰਿਲੋਚਨ ਤੇ ਨਰ ਮੁਗਤਾ ਪੀਤੰਬਰ ਵਾ ਕੇ ਹਿਰਦੈ ਬਸੈ। ਗੋਜਰੀ ਸ੍ਰੀ ਜੈਦੇਵ ਜੀਓ ਕਾ ਪਦਾ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਦ ਪੁਰਖ ਮਨੋ ਪਿਮੰ ਸਤ ਆਦਿ ਭਾਵ ਰਤੰ। ਪਰਮਦਭੁਤੰ ਪਰਕਿਰਤ ਪਰੰ ਜਦ ਚਿੱਤੰ ਸਰਬਗਤੰ। ਕੇਵਲ ਰਾਮ ਨਾਮ ਮਨਰੋਮੰ ਬਦ ਅੰਮ੍ਰਿਤ ਤਤ ਮਯੰ। ਨਾਦਨੋਤ ਜਸ ਮਰਣੇਨ ਜਨਮ ਜਰਾਦੁ ਮਰਨ ਭਯੰ। ਰਹਾਉ। ਇਛਿਸ ਜਮਾਦੁ ਪ੍ਰਭੰਗੰ ਜਸ ਸਵਸਤ ਸੁਕ੍ਰਿਤ ਕਿਰਤੰ। ਭਵ ਭੂਤ ਭਵ ਸਮੱਭਿਅੰ ਪਰਮੰ ਪ੍ਰਸੰਨ ਮੱਧਿਅੰ। ਲੋਭਾਦਿ ਦ੍ਰਿਸ਼ਟ ਪਰਗ੍ਰਹੰ ਜਦ ਬਿਧ ਆਚਰਣੰ। ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚਕਰਧਰ ਸਰਣੰ। ਹਰ ਭਗਤ ਨਿਜਨ ਕੇਵਲਾ ਰਿੱਧ ਕਰਮ ਨ ਬਚਸਾ। ਜੁਗੇਨ ਕਿੰ ਜਗੇਨ ਕਿੰ ਦਾਨੇਨ ਕਿੰ ਤਪਸਾ। ਗੋਬਿੰਦ ਗੁਬਦੇਂਤ ਜਪ ਨਰ ਸਕਲ ਸਿਧ ਪਦੰ। ਜੈ ਦੇਵ ਆਇਓ ਤਸ ਸਫੁਟੰ ਭਵ ਭੂਤ ਸਰਬਗਤੰ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਰਾਗ ਦੇਵ ਗੰਧਾਰੀ, ਮਹੱਲਾ ਚੌਥਾ, ਘਰ ਪਹਿਲਾ। ਸੇਵਕ ਜਨ ਬਣੇ ਠਾਕੁਰ ਲਿਵ ਲਾਗੇ। ਜੋਤ ਜੋ ਤੁਮਰਾ ਜਸ ਕਹਤੇ, ਗੁਰਮਤਿ ਤਿਨ ਮੁਖ ਭਾਗ ਸੁਭਾਗੇ। ਰਹਾਉ। ਟੂਟੇ ਮਾਇਆ ਕੇ ਬੰਧਨ ਫਾਹੀ, ਹਰਿ ਰਾਮ ਨਾਮ ਲਿਵ ਲਾਗੇ। ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਸਗਲੀ ਰੈਨ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨ ਲਾਗੇ। ਦੇਵ ਗੰਧਾਰੀ। ਮੇਰੋ ਸੁੰਦਰ ਕਹੋ ਮਿਲੇ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ, ਹਮ ਪੀਛੇ ਲਾਗ ਚੱਲੀ। ਰਹਾਉ। ਪ੍ਰਿਅ ਕੇ ਬਚਨ ਸੁਖਾ ਸੁਖਾਨੇ ਹੀਅਰੇ, ਇਹ ਚਾਲ ਬਣੀ ਹੈ ਭਲੀ। ਲਟਰੀ ਮਧਰੀ ਠਾਕੁਰ ਭਾਈ ਉਹ ਸੁੰਦਰ ਹਰ ਢੁਲ ਮਿਲੀ। ਏਕੋ ਪ੍ਰਿਅ ਸਖੀਆਂ ਸਭ ਪ੍ਰਿਅ ਕੀ ਜੋ ਭਾਵੈ ਪਿਰ ਸਾ ਭਲੀ। ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੇ ਤਿਤ ਰਾਹ ਚੱਲੀ। ਦੇਵ ਗੰਧਾਰੀ। ਮੇਰੇ ਮਨ ਮੁਖ ਹਰ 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 ਬੋਲੀਐ, ਗੁਰਮੁਖ ਰੰਗ ਚਲੂਲੈ ਰਾਤੀ ਹਰ ਪ੍ਰੇਮ ਭੀਨੀ ਚੋਲੀਐ। ਰਹਾਉ। ਹਉ ਫਿਰੋ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਟੋਲੀਐ। ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੋਲ ਗੋਲੀਐ। ਸਤਿਗੁਰ ਪੁਰਖ ਮਨਾਵੋ ਆਪਣਾ, ਹਰ ਅੰਮ੍ਰਿਤ ਪੀ ਚੋਲੀਐ। ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਤਾ ਦੇਹ ਟੋਲੀਐ। ਦੇਵ ਗੰਧਾਰੀ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ।
ਜਨ ਨਾਨਕ ਸ਼ਰਨ ਤੁਮਾਰੀ ਹਰਿ ਜੀਉ, ਰਾਖੋ ਲਾਜ ਮੁਰਾਰ। ਦੇਵ ਗੰਧਾਰੀ। ਹਰ ਗੁਣ ਗਾਵੇ ਹਉ ਤਿਸ ਬਲਿਹਾਰੀ। ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ, ਜਿਸ ਹਿਰਦੈ ਨਾਮ ਮੁਰਾਰੀ। ਰਹਾਉ। ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ, ਹਮ ਕਿਉ ਕਰ ਮਿਲਹਿ ਜੁਠਾਰੀ। ਹਮਰੇ ਜੀ ਹੋਰ ਮੁਖ ਹੋਰ ਹੋਤ ਹੈ, ਹਮ ਕਰਮਹੀਨ ਕੂੜਿਆਰੀ। ਹਮਰੀ ਮੁੰਦਰ ਨਾ ਮੋਹ, ਹਮਰੀ ਮੁੰਦਰ ਨਾਮ ਹਰ ਸੁਆਮੀ, ਰਿਦ ਅੰਤਰ ਦੁਸ਼ਟ ਦੁਸ਼ਟਾਰੀ। ਜਿਉ ਭਾਵੇ ਤਿਉ ਰਾਖੋ ਸੁਆਮੀ, ਜਨ ਨਾਨਕ ਸ਼ਰਨ ਤੁਮਾਰੀ। ਦੇਵ ਗੰਧਾਰੀ। ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ, ਜਿਉ ਬਿਸੁਆ ਕੇ ਕਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤਰਕਟੀ। ਰਹਾਉ। ਜਿਨ ਕਾ ਹਿਰਦੈ ਨਾਹੈ ਹਰ ਸੁਆਮੀ, ਤੇ ਬਿਗੜ ਰੂਪ ਬੇਰਕਟੀ। ਜਿਉ ਨਿਗੁਰਾ ਬਹੁ ਬਾਤਾਂ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ। ਜਿਨ ਕਉ ਦਿਆਲ ਹੋਆ ਮੇਰਾ ਸੁਆਮੀ, ਤਿਨਾ ਸਾਧ ਜਨਾ ਪਗ ਝਗਟੀ। ਨਾਨਕ ਪਤਿਤ ਪਵਿੱਤ ਮਿਲ ਸੰਗਤ, ਨਾਨਕ ਪਤਿਤ ਪਵਿੱਤ ਮਿਲ ਸੰਗਤ, ਗੁਰ ਸਤਿਗੁਰ ਪਾਛੈ ਛੁਕਟੀ। ਛੱਕਾ ਇੱਕ। ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਈ ਗੁਰ ਚਰਨੀ ਚਿਤ ਲਾਈਐ, ਪ੍ਰਭ ਹੋਏ ਕਿਰਪਾਲ। ਕਮਲ ਪ੍ਰਗਾਸੀ ਸਦਾ ਸਦਾ ਹਰਿ ਧਿਆਈਐ। ਰਹਾਉ। ਅੰਤਰ ਏਕੋ ਬਾਹਰ ਏਕੋ, ਸਭ ਮੈ ਏਕ ਸਮਾਈਐ। ਘਟ ਅਵਘਟ ਰਵਿਆ ਸਭ ਠਾਈ, ਹਰਿ ਪੂਰਨ ਬ੍ਰਹਮ ਦਿਖਾਈਐ। ਉਸਤਤਿ ਕਰੇ ਸੇਵਕ ਮੁਨਿ ਕੇਤੇ, ਤੇਰਾ ਅੰਤ ਨ ਕਤਹੂ ਪਾਈਐ। ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ। ਦੇਵ ਗੰਧਾਰੀ। ਮਾਈ ਹੋਨਹਾਰ ਸੋਹੀਐ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾਂ ਲਾਭ ਕਹਾਂ ਖੋਈਐ। ਰਹਾਉ। ਕਹਿ ਫੂਲੈ ਆਨੰਦ ਬਿਖੈ ਸੋਗ, ਕਬ ਹਸਨੋ ਕਬ ਰੋਈਐ। ਕਬਹੂ ਮੈਲ ਪਰੇ ਅਪਮਾਨੀ, ਕਬ ਸਾਧੂ ਸੰਗ ਧੋਈਐ। ਕੋਇ ਨ ਮੇਟੇ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਦੇਵ ਗੰਧਾਰੀ। ਮਾਈ ਸੁਣਤ ਸੋਚ ਭੈ ਡਰਤ, ਮੇਰ ਤੇਰ ਤਜੂ ਅਭਿਮਾਨਾ। ਸ਼ਰਨ ਸੁਆਮੀ ਕੀ ਪਰਤ। ਰਹਾਉ। ਜੋ ਜੋ ਕਹੈ ਸੋਈ ਭਲ ਮਾਨੋ, ਨਾਹਿਨ ਕਾ ਬੋਲ ਕਰਤ। ਨਿਮਖ ਨ ਬਿਸਰੋ ਹੀਏ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਸੁਖਦਾਈ ਪੂਰਨ ਪ੍ਰਭ ਕਰਤਾ, ਮੇਰੀ ਬਹੁਤ ਇਆਨ ਪਰਜਤ। ਨਿਰਗੁਣ ਕੁਰੂਪ ਕੁਲਹੀਨ ਨਾਨਕ, ਹਉ ਅਨੰਦ ਰੂਪ ਸੁਆਮੀ ਭਰਤ। ਦੇਵ ਗੰਧਾਰੀ। ਮਨ ਹਰਿ ਕੀਰਤ ਕਰ ਸਦ ਹੂੰ, ਗਾਵਤ ਸੁਨਤ ਜਪਤ ਉਦਾਰੈ। ਬਰਨ ਅਬਰਨ ਨਾ ਸਭਹੂ। ਰਹਾਉ। ਜਹ ਤਹ ਉਪਜਿਓ ਤਹੀ ਸਮਾਇਓ, ਇਹ ਬਿਧ ਜਾਣੀ ਤਬ ਹੂੰ। ਜਹਾਂ ਜਹਾਂ ਇਹ ਦੇਹੀ ਧਾਰੀ, ਰਹਿਨ ਨ ਪਾਇਓ ਕਬਹੂ। ਸੁਖ ਆਇਓ ਭੈ ਭਰਮ ਬਿਨਾਸੀ, ਕਿਰਪਾਲ ਹੁਏ ਪ੍ਰਭ ਜਬ ਹੂੰ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗਤ ਜੇ ਲਬਹੂੰ। ਦੇਵ ਗੰਧਾਰੀ। ਮਨ ਜਿਉ ਆਪਣੇ ਪ੍ਰਭ ਭਾਵੋ, ਨੀਚ ਨੀਚੋ ਨੀਚ ਨੀਚ ਅਤਿ ਨਾ ਹੋਇ ਕਹ ਗਰੀਬ ਬੁਲਾਵੋ। ਰਹਾਉ। ਅਨਿਕ ਅਡੰਬਰ ਮਾਇਆ ਕੇ ਬਿਰਥੇ, ਤਾ ਸਿਉ ਪ੍ਰੀਤ ਘਟਾਵੋ। ਜਿਉ ਆਪਣੋ ਸੁਆਮੀ ਸੁਖ ਮਾਨੈ, ਤਾ ਮੈ ਸੋਭਾ ਪਾਵੋ। ਦਾਸਨ ਦਾਸ ਰੇਨ ਦਾਸਨ ਕੀ, ਜਨ ਕੀਟ ਹਲ ਕਮਾਵੋ। ਸਰਬ ਸੂਖ ਵਡਿਆਈ ਨਾਨਕ ਜੀਵੋ ਮੁਖੋਂ ਬੁਲਾਵੋ। ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ। ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮੈਂ ਇਹ ਵਿਚਾਰਿਓ। ਰਹਾਉ। ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਬਿਸਾਰਿਓ। ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਦੇਵ ਗੰਧਾਰੀ ਮਨ ਸਗਲ ਸਿਆਣਪ ਰਹੀ, ਕਰਨ ਕਰਾਵਨ ਹਾਰ ਸੁਆਮੀ, ਨਾਨਕ ਓਟ ਗਹੀ। ਰਹਾਉ। ਆਪ ਮੇਟ ਪਏ ਸਰਨਾਈ, ਇਹ ਮਤ ਸਾਧੂ ਕਹੀ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅੰਧੇਰਾ ਲਹੀ। ਜਾਨ ਪ੍ਰਬੀਨ ਸੁਆਮੀ ਪ੍ਰਭ ਮੇਰੇ, ਸ਼ਰਨ ਤੁਮਾਰੀ ਆਹੀ। ਖਿਨ ਮੈਂ ਥਾਪ ਥਾਪਨ ਹਾਰਾ, ਖਿਨ ਮੈਂ ਥਾਪ ਥਾਪਨ ਹਾਰੇ, ਕੁਦਰਤ ਕੀਮ ਨ ਪਹੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਹਰ ਪ੍ਰਾਣ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਰੰਗ ਤੁਮਾਰੇ ਲਾਲ ਪਏ ਹੈ, RAM ਨਾਮ ਰਸ ਮਾਤੇ। ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਦੇਵ ਗੰਧਾਰੀ ਪੰਜਵਾਂ। ਸੋ ਪ੍ਰਭ ਜਸ ਜਤ ਕਤ ਪੇਖਿਓ ਨੈਣੀ, ਸੁਖਦਾਈ ਜੀਅਨ ਕੋ ਦਾਤਾ। ਅੰਮ੍ਰਿਤ ਜਾ ਕੀ ਬਾਣੀ। ਰਹਾਉ। ਅਗਿਆਨ ਅੰਧੇਰਾ ਸੰਤੀ ਕਾਟਿਆ, ਜੀ ਦਾਨ ਗੁਰ ਦੈਣੀ। ਕਰ ਕਿਰਪਾ ਕਰ ਲੀਨੋ ਆਪਣਾ, ਜਲ ਤੇ ਸੀਤਲ ਹੋਣੀ। ਕਰਮ ਧਰਮ ਕਿਛ ਉਪਜਿਆ ਉਪਜ ਨ ਆਇਓ, ਨਹਿ ਉਪਜੀ ਨਿਰਮਲ ਕਰਨੀ।
ਛਾਡਿ ਸਿਆਣਪ ਸੰਜਮ ਨਾਨਕ ਲਾਗੋ ਗੁਰ ਕੀ ਚਰਨੀ। ਦੇਵ ਗੰਧਾਰੀ ਪੰਜਵਾਂ। ਹਰਿ ਰਾਮ ਨਾਮ ਜਪ ਲਾਹਾ। ਗਤਿ ਪਾਵੀ ਸੁਖ ਸਹਿਜ ਅਨੰਦਾ, ਕਾਟੇ ਜਮ ਕੇ ਫਾਹਾ। ਰਹਾਉ। ਖੋਜਤ ਖੋਜਤ ਖੋਜ ਵਿਚਾਰਿਓ, ਹਰਿ ਸੰਤ ਜਨਾ ਪੈ ਆਹਾ। ਤਿਨਾ ਪ੍ਰਾਪਤ ਇਹ ਨਿਦਾਨਾ, ਜਿਨ ਕੈ ਕਰਮ ਲਿਖਾਹਾ। ਸੇ ਬਡਭਾਗੀ ਸੇ ਪਤਵੰਤੇ, ਸੇਈ ਪੂਰੇ ਸਾਹਾ। ਸੁੰਦਰ ਸੁਘੜ ਸਰੂਪ ਤੇ ਨਾਨਕ, ਜਿਨ ਹਰਿ ਹਰਿ ਨਾਮ ਵਿਸਾਹਾ। ਦੇਵ ਗੰਧਾਰੀ ਪੰਜਵਾਂ। ਮਨ ਕਹੈ ਅਹੰਕਾਰ ਅਫਾਰਾ। ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰਾ। ਰਹਾਉ। ਜਿਨ ਕੀਆ ਤਿਸ ਸਿਮਰ ਪ੍ਰਾਨੀ, ਜੀਉ ਪ੍ਰਾਨ ਜਿਨ ਧਾਰਾ। ਤਿਸੈ ਤਿਆਗ ਅਵਰ ਲਪਟਾਵੈ, ਮਰ ਜਨਮੈ ਮੁਗਤ ਗੁਵਾਰਾ। ਅੰਧ ਗੁੰਗ ਪਿੰਗਲ ਮਤਿ ਹੀਨਾ, ਪ੍ਰਭ ਰਾਖੋ ਰਾਖਨਹਾਰਾ। ਕਰਨ ਕਰਾਵਨਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰਾ। ਦੇਵ ਗੰਧਾਰੀ ਪੰਜਵਾਂ। ਸੋ ਪ੍ਰਭ ਨੇਰੈ ਹੂੰ ਤੇ ਨੇਰੈ, ਸਿਮਰ ਧਿਆਏ ਗਾਈ ਗੁਣ ਗੋਬਿੰਦ, ਦਿਨ ਰੈਨ ਸਾਂਝ ਸਵੇਰੈ। ਰਹਾਉ। ਉਦਰ ਦੇਉ ਦੁਰਲਭ ਸਾਧੂ ਸੰਗ, ਹਰਿ ਹਰਿ ਨਾਮ ਜਪੇਰੈ। ਘਰੀ ਨ ਮੋਹਤ ਨ ਚਸਾ ਬਿਲੰਬ, ਕਾਲ ਨਾ ਤਹਿ ਨਿਤ ਹੇਰੈ। ਕਾਲ ਨ ਤਹਿ ਨਿਤ ਨਹਿ ਤਹਿ ਕੇ ਹੇਰੈ। ਅੰਧ ਬਿਲਾਤੇ ਕਾਟੂ ਕਰਤੇ, ਕਿਆ ਨਾਹੀ ਘਰ ਤੇਰੈ। ਨਾਮ ਆਧਾਰ ਦੀਜੈ ਨਾਨਕ ਕਾ, ਆਨੰਦ ਸੂਖ ਘਨੇਰੈ। ਛੱਕੇ ਦੋ। ਦੇਵ ਗੰਧਾਰੀ ਪੰਜਵਾਂ। ਮਨ ਗੁਰ ਮਿਲ ਨਾਮ ਅਰਾਧਿਓ, ਸੂਖ ਸਹਿਜ ਆਨੰਦ ਮੰਗਲ ਰਸ, ਜੀਵਨ ਕਾ ਮੂਲ ਬਾਧਿਓ। ਰਹਾਉ। ਕਰ ਕਿਰਪਾ ਆਪਣਾ ਦਾਸ ਕੀਨੋ, ਕਾਟੇ ਮਾਇਆ ਫਾਧਿਓ। ਭਾਉ ਭਗਤ ਗਾਏ ਗੁਣ ਗੋਬਿੰਦ, ਜਮ ਕਾ ਮਾਰਗ ਸਾਧਿਓ। ਭਇਓ ਅਨੁਗ੍ਰਹਿ ਮਿਟਿਓ ਮੋਰਚਾ, ਅਮੋਲ ਪਦਾਰਥ ਲਾਧਿਓ। ਬਲਿਹਾਰੈ ਨਾਨਕ ਲਖ ਬੇਰਾ, ਮੇਰੇ ਠਾਕੁਰ ਅਗੰਮ ਅਗਾਧਿਓ।